ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ ਪੰਜਾਬੀ ਸਾਹਿਤ ਦਾ, ਉਹ ਆਪਾਂ ਕਰਨ ਜਾ ਰਹੇ ਹਾਂ ਜੀ ਕੁਲਵੰਤ ਸਿੰਘ ਵਿਰਕ। ਠੀਕ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸੁਜਾਨ ਸਿੰਘ ਤੱਕ ਆਪਣੇ ਸਾਰੇ ਚੈਪਟਰ ਜਿਹੜੇ ਨੇ ਉਹ ਕਵਰ ਹੋ ਚੁੱਕੇ ਨੇ। ਜੇਕਰ ਤੁਸੀਂ ਇਹ ਪਿਛਲੀ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ, ਤੁਸੀਂ ਜਾ ਕੇ ਉਹਨਾਂ ਕਲਾਸਿਸ ਨੂੰ ਜਿਹੜੇ ਆ ਜ਼ਰੂਰ ਚੈੱਕ ਆਊਟ ਕਰੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਿਰਫ ਆਪਣੇ ਦੋ ਚੈਪਟਰ ਰਹਿ ਗਏ ਜੀ, ਇੱਕ ਚੈਪਟਰ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰ ਦਾਂਗੇ, ਫਿਰ ਲਾਸਟ ਚੈਪਟਰ ਆਪਣਾ ਰਹਿ ਜਾਣਾ ਵਰਿਆਮ ਸੰਧੂ, ਫਿਰ ਆਪਣਾ ਸਾਰਾ ਪੰਜਾਬੀ ਸਾਹਿਤ ਜਿਹੜਾ ਕੰਪਲੀਟ ਹੋ ਜਾਣਾ ਹੈ। ਠੀਕ ਹੈ, ਫਿਰ ਆਪਾਂ ਗ੍ਰਾਮਰ ਵਾਲਾ ਜਿਹੜਾ ਪਾਰਟ ਹੈ ਉਹ ਕਵਰ ਕਰਾਂਗੇ। ਤਾਂ ਚਲੋ ਜੀ ਪੜ੍ਹਦੇ ਹਾਂ ਜੀ ਕੁਲਵੰਤ ਸਿੰਘ ਵਿਰਕ ਬਾਰੇ। ਤਾਂ ਕੁਲਵੰਤ ਸਿੰਘ ਵਿਰਕ ਦਾ ਜਿਹੜਾ ਜਨਮ ਹੈ ਉੱਨੀ ਸੌ ਇੱਕੀ ਦੇ ਵਿੱਚ ਹੋਇਆ ਸੀ। ਇਹਨਾਂ ਦਾ ਜੀਵਨ ਕਾਲ ਨੋਟ ਕਰ ਲਿਓ, ਉੱਨੀ ਸੌ ਇੱਕੀ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ। ਠੀਕ ਹੈ, ਉੱਨੀ ਸੌ ਸਤਾਸੀ ਤੱਕ। ਤਾਂ ਇਹਨਾਂ ਦੀ ਜਿਹੜੇ ਮਾਤਾ ਦਾ ਨਾਮ ਸੀਗਾ ਉਹ ਹੈਗਾ ਸੀ ਜੀ ਸ਼੍ਰੀਮਤੀ ਈਸ਼ਰ ਕੌਰ ਅਤੇ ਪਿਤਾ ਦਾ ਨਾਮ ਸੀਗਾ ਆਸਾ ਸਿੰਘ। ਕਿੱਥੇ ਇਹਨਾਂ ਦਾ ਜਨਮ ਹੋਇਆ ਸੀ? ਇਹਨਾਂ ਦਾ ਜਨਮ ਹੋਇਆ ਸੀ ਜੀ ਪਿੰਡ ਫੁੱਲਰਵਾਨ, ਜਿਹੜਾ ਕਿ ਜ਼ਿਲ੍ਹਾ ਸ਼ੇਖੂਪੁਰ ਦੇ ਵਿੱਚ ਹੈ। ਕਲੀਅਰ ਹੈ? ਤਾਂ ਇਹਨਾਂ ਦੀ ਬੇਸਿਕ ਇਨਫੋਰਮੇਸ਼ਨ ਇਹਨੂੰ ਨੋਟ ਕਰ ਲਿਓ। ਐਫ ਸੀ ਕਾਲਜ ਲਾਹੌਰ ਤੋਂ ਬੀ ਏ ਪਾਸ ਕੀਤੀ ਇਹਨਾਂ ਨੇ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਐਮ ਏ ਕੰਪਲੀਟ ਕੀਤੀ। ਐਮ ਏ ਪੜ੍ਹਦਿਆਂ ਹੀ ਉਹਨਾਂ ਨੇ ਕਹਾਣੀਆਂ ਲਿਖਣੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਸੀ। ਤਾਂ ਇਹ ਲਾਈਨ ਜ਼ਰੂਰ ਨੋਟ ਕਰ ਲਿਓ, ਕੁਐਸਚਨ ਆ ਸਕਦਾ ਕਿ ਜਿਹੜੇ ਕੁਲਵੰਤ ਸਿੰਘ ਵਿਰਕ ਨੇ ਕਹਾਣੀਕਾਰ ਨੇ, ਉਹਨਾਂ ਨੇ ਕਹਾਣੀਆਂ ਲਿਖਣੀਆਂ ਕਦੋਂ ਸ਼ੁਰੂ ਕੀਤੀਆਂ ਸੀ? ਜਦੋਂ ਉਹ ਪੜ੍ਹਦੇ ਸੀਗੇ, ਕਿਹੜਾ ਕਿਹੜੀ ਕਲਾਸ ਦੇ ਵਿੱਚ ਸੀਗੇ, ਉਹ ਕਿਹੜਾ ਕੋਰਸ ਕਰ ਰਹੇ ਸੀ ਜਾਂ ਕਿੱਥੇ ਜਿਹੜੀ ਡਿਗਰੀ ਕਰ ਰਹੇ ਸੀ। ਤਾਂ ਉਹਨਾਂ ਨੇ ਜਦੋਂ ਐਮ ਏ ਕੀਤੀ ਆ ਉਸ ਸਮੇਂ ਹੀ ਉਹਨਾਂ ਨੇ ਜਿਹੜੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਕੁਝ ਚਿਰ ਉਹਨਾਂ ਨੇ ਫੌਜ ਵਿੱਚ ਲੈਫਟੀਨੈਂਟ ਦੀ ਨੌਕਰੀ ਕੀਤੀ ਅਤੇ ਸ਼ਰਨਾਰਥੀ ਕੈਂਪਾਂ ਦੀ ਕਮਾਂਡਰੀ ਵੀ ਕੀਤੀ। ਪੰਜਾਬ ਸਰਕਾਰ ਦੇ ਮਾਸਿਕ ਪੱਤਰ ਜਾਗ੍ਰਿਤੀ ਦੇ ਸੰਪਾਦਕ ਵੀ ਰਹੇ ਨੇ। ਵੈਰੀ ਵੈਰੀ ਇੰਪੋਰਟੈਂਟ, ਇਹਨੂੰ ਲਾਈਨ ਨੂੰ ਜਿਹੜਾ ਹਾਈਲਾਈਟ ਕਰਕੇ ਜਿਹੜਾ ਕਾਪੀ 'ਤੇ ਲਿਖ ਲਓ। ਕੁਐਸਚਨ ਆ ਸਕਦਾ ਕਿਹੜਾ ਮਾਸਿਕ ਪੱਤਰ ਜਾਗ੍ਰਿਤੀ ਦਾ ਏ, ਉਹਨਾਂ ਚਾਰ ਦੇਖੋ ਚਾਰ ਕਹਾਣੀਕਾਰਾਂ ਦਾ ਨਾਮ ਆ ਸਕਦਾ ਏ, ਜਿਵੇਂ ਸੁਜਾਨ ਸਿੰਘ, ਕੁਲਵੰਤ ਸਿੰਘ ਵਿਰਕ, ਵਰਿਆਮ ਸੰਧੂ ਜਾਂ ਕੋਈ ਵੀ ਹੋਰ ਹੈ ਨਾ, ਚਾਰ ਆ ਗਏ। ਅਤੇ ਕੁਐਸਚਨ ਆ ਸਕਦਾ ਕਿ ਮਾਸਿਕ ਪੱਤਰ ਜਾਗ੍ਰਿਤੀ ਦਾ ਸੰਪਾਦਕ ਕੌਣ ਰਿਹਾ, ਤਾਂ ਤੁਹਾਨੂੰ ਯਾਦ ਹੋਣਾ ਚਾਹੀਦਾ ਵੀ ਕੁਲਵੰਤ ਸਿੰਘ ਵਿਰਕ ਰਹੇ ਨੇ। ਕਲੀਅਰ ਹੈ? ਤਾਂ ਪੰਜਾਬ ਸਰਕਾਰ ਦੇ ਮਾਸਿਕ ਪੱਤਰ ਜਾਗ੍ਰਿਤੀ ਦੇ ਉਹ ਜਿਹੜੇ ਨੇ ਸੰਪਾਦਕ ਰਹੇ ਨੇ, ਐਡੀਟਰ ਰਹੇ ਨੇ। ਉਹ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਕਰਮਚਾ ਕਰਮਚਾਰੀ ਵੀ ਰਹੇ ਨੇ। ਕਹਾਣੀ ਸੰਗ੍ਰਹਿ ਦੀ ਗੱਲ ਕਰੀਏ ਤਾਂ ਉਹਨਾਂ ਨੇ ਛਾਹ ਵੇਲਾ ਕਹਾਣੀ ਲਿਖੀ ਹੈ, ਧਰਤੀ ਅਤੇ ਆਕਾਸ਼, ਤੂੜੀ ਦੀ ਪੰਡ, ਦੁੱਧ ਦਾ ਛੱਪੜ, ਏਕਸ ਕੇ ਹਮ ਬਾਰੀਕ, ਗੋਲਾ, ਨਵੇਂ ਲੋਕ। ਤਾਂ ਇਹ ਜਿਹੜੀਆਂ ਕਹਾਣੀਆਂ ਨੇ ਇਹਨਾਂ ਨੇ ਲਿਖੀਆਂ ਨੇ ਜੀ ਕੁਲਵੰਤ ਸਿੰਘ ਵਿਰਕ ਨੇ। ਠੀਕ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਜਿਸ ਤਰ੍ਹਾਂ ਕੁਐਸਚਨ ਆ ਗਿਆ ਕਿ ਤੂੜੀ ਦੀ ਪੰਡ ਕਿਹਦੇ ਦੁਆਰਾ ਲਿਖੀ ਹੋਈ ਹੈ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੁਲਵੰਤ ਸਿੰਘ ਵਿਰਕ ਦੇ ਦੁਆਰਾ ਲਿਖੀਆਂ ਹੋਈਆਂ ਨੇ। ਠੀਕ ਹੈ, ਉਹਨਾਂ ਦੀਆਂ ਕਹਾਣੀਆਂ ਦੇਸ਼ ਵੰਡ ਸੰਬੰਧੀ ਸਨ। ਵਿਰਕ ਨੂੰ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਰਕੇ ਜਿਹੜਾ ਜਾਣਿਆ ਜਾਂਦਾ ਹੈ। ਆਹ ਦੇਖੋ ਕਿੱਡੀ ਵੱਡੀ ਸਟੇਟਮੈਂਟ ਹੈ, ਕਹਿੰਦੇ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਸ ਨੂੰ ਕਹਿੰਦੇ ਨੇ? ਕੁਲਵੰਤ ਸਿੰਘ ਵਿਰਕ ਨੂੰ ਕਹਿੰਦੇ ਨੇ। ਇਹ ਜ਼ਰੂਰ ਨਾਮ ਨੋਟ ਕਰ ਲਿਓ। ਠੀਕ ਹੈ, ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਸ ਨੂੰ ਕਹਿੰਦੇ ਨੇ ਜੀ? ਕੁਲਵੰਤ ਸਿੰਘ ਵਿਰਕ ਨੂੰ ਕਹਿੰਦੇ ਨੇ।
ਵਿਰਕ ਨੂੰ ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਨਵੇਂ ਲੋਕ, ਜਿਹੜੀ ਇਹਨਾਂ ਨੇ ਕਹਾਣੀ ਲਿਖੀ ਸੀ ਨਵੇਂ ਲੋਕ, ਠੀਕ ਹੈ, ਇਹਦੇ ਲਈ ਉਹਨਾਂ ਨੂੰ ਜਿਹੜਾ ਹੈ ਪੁਰਸਕਾਰ ਵੀ ਮਿਲਿਆ ਅਤੇ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਇਹਨਾਂ ਨੂੰ ਜਿਹੜਾ ਹੈ ਕਰਤਾਰ ਸਿੰਘ ਧਾਲੀਵਾਲ ਅਵਾਰਡ ਵੀ ਮਿਲਿਆ ਸੀਗਾ, ਠੀਕ ਹੈ। ਨਵੇਂ ਲੋਕ ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਮਿਲਿਆ ਉਹਨਾਂ ਨੂੰ ਅਤੇ ਇਸੇ ਦੇ ਲਈ ਇਹਨਾਂ ਨੂੰ ਕਰਤਾਰ ਸਿੰਘ ਧਾਲੀਵਾਲ ਅਵਾਰਡ ਵੀ ਮਿਲਿਆ। ਭਾਸ਼ਾ ਵਿਭਾਗ ਪਟਿਆਲਾ ਨੇ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਦਾ ਪੁਰਸਕਾਰ ਇਹਨਾਂ ਨੂੰ ਦਿੱਤਾ ਏ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਸਭ ਤੋਂ ਜ਼ਿਆਦਾ ਫੇਮਸ ਕਹਾਣੀ ਹੈ, ਉਹ ਹੈਗੀ ਹੈ ਜੀ ਧਰਤੀ ਹੇਠਲਾ ਬਲਦ। ਇਹਦੇ 'ਤੇ ਫਿਲਮ ਵੀ ਬਣੀ ਹੋਈ ਹੈ। ਧਰਤੀ ਹੇਠਲਾ ਬਲਦ ਜਿਹੜੀ ਇਹਨਾਂ ਦੀ ਬਹੁ ਚਰਚਿਤ ਕਹਾਣੀ ਹੈ, ਯਾਨੀ ਬਹੁਤ ਫੇਮਸ ਕਹਾਣੀ ਹੈ। ਇਸ ਨੂੰ ਟੈਲੀਵਿਜ਼ਨ 'ਤੇ ਵੀ ਰੂਪਾਂਤਰਨ ਕਰਕੇ ਦਿਖਾਇਆ ਗਿਆ ਸੀ, ਠੀਕ ਹੈ। P S E B board ਦੀਆਂ ਜਿਹੜੀਆਂ ਬੁੱਕਸ ਨੇ, ਠੀਕ ਹੈ, ਉਹਨਾਂ ਦੇ ਵਿੱਚ ਇਹ ਕਹਾਣੀ ਦਿੱਤੀ ਹੋਈ ਹੈ ਜੀ ਧਰਤੀ ਹੇਠਲਾ ਬਲਦ, ਠੀਕ ਹੈ। ਅਤੇ ਇਹ ਕਿ ਕਿਸ ਦੇ ਵਿੱਚੋਂ ਲਈ ਗਈ ਹੈ? ਇਹਨਾਂ ਦਾ ਇੱਕ ਕਹਾਣੀ ਸੰਗ੍ਰਹਿ ਸੀ ਦੁੱਧ ਦਾ ਛੱਪੜ, ਠੀਕ ਹੈ, ਉਹਦੇ ਵਿੱਚੋਂ ਇਹ ਕਹਾਣੀ ਲਈ ਗਈ ਹੈ ਧਰਤੀ ਹੇਠਲਾ ਬਲਦ। ਕੁਐਸਚਨ ਆ ਸਕਦਾ, ਇਹਨੂੰ ਜ਼ਰੂਰ ਨੋਟ ਕਰ ਲਿਓ, ਠੀਕ ਹੈ। ਕਿਹੜੀ ਧਰਤੀ ਹੇਠਲਾ ਬਲਦ ਕਹਾਣੀ ਹੈ, ਉਹ ਕਿਹੜੇ ਕਹਾਣੀ ਸੰਗ੍ਰਹਿ ਵਿੱਚੋਂ ਲਈ ਗਈ ਹੈ? ਤਾਂ ਉਹ ਲਈ ਗਈ ਹੈ ਜੀ ਦੁੱਧ ਦਾ ਛੱਪੜ, ਜਿਹੜੀ ਕਿ ਕੁਲਵੰਤ ਸਿੰਘ ਵਿਰਕ ਦੇ ਦੁਆਰਾ ਜਿਹੜੀ ਹੈ ਉਹ ਲਿਖੀ ਗਈ ਸੀ। ਕਲੀਅਰ ਹੈ? ਉਸ ਤੋਂ ਬਾਅਦ ਧਰਤੀ ਹੇਠਲਾ ਬਲਦ ਦੀ ਜਿਹੜੀ ਇਹਨਾਂ ਨੇ ਮੋਟੀ ਮੋਟੀ ਇਨਫੋਰਮੇਸ਼ਨ ਇੱਥੇ ਦਿੱਤੀ ਹੋਈ ਹੈ ਕਿ ਕੀ ਜਿਹੜੀ ਹੈ ਇਸ ਦੇ ਵਿੱਚ ਦੱਸਿਆ ਹੋਇਆ ਹੈ, ਤਾਂ ਇਹਨੂੰ ਤੁਸੀਂ ਆਪ ਵੀ ਜਿਹੜਾ ਪੜ੍ਹ ਸਕਦੇ ਹੋ। ਚੱਲਦੇ ਹਾਂ ਜੀ ਅੱਗੇ। ਤਾਂ ਇਹ ਕਹਾਣੀ ਹੈ ਜੀ ਧਰਤੀ ਹੇਠਲਾ ਬਲਦ, ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ, ਠੀਕ ਹੈ। ਉਸ ਤੋਂ ਬਾਅਦ ਇਸੇ ਕਹਾਣੀ ਦੇ ਵਿੱਚੋਂ ਕੁਛ ਜਿਹੜੇ ਬੇਸਿਕ ਕੁਐਸਚਨ ਨੇ, ਵਸਤੂਨਿਸ਼ਠ ਪ੍ਰਸ਼ਨ ਨੇ, ਐਮ ਸੀ ਕਿਊ ਬਣ ਸਕਦੇ ਨੇ, ਉਹ ਜਿਹੜੇ ਮੈਂ ਤੁਹਾਨੂੰ ਇਸ ਦੇ ਵਿੱਚ ਪੀ ਡੀ ਐਫ ਦੇ ਵਿੱਚ ਐਡ ਕਰ ਦਿੱਤੇ ਨੇ। ਇਹਨਾਂ ਨੂੰ ਤੁਸੀਂ ਆਪ ਜਾ ਕੇ ਜਿਹੜਾ ਡਾਊਨਲੋਡ ਕਰਕੇ ਪੜ੍ਹ ਲੈਣਾ। ਪੂਰਾ ਪੀ ਡੀ ਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ, ਠੀਕ ਹੈ। ਤਾਂ ਧਰਤੀ ਹੇਠਲਾ ਬਲਦ ਕਹਾਣੀ ਕਿਸ ਦੀ ਰਚਨਾ ਹੈ ਜੀ? ਕੁਲਵੰਤ ਸਿੰਘ ਵਿਰਕ ਦੀ ਰਚਨਾ ਹੈ। ਇਹਦੇ ਵਿੱਚ ਦੋ ਪਾਤਰ ਹੁੰਦੇ ਨੇ, ਮਾਨ ਸਿੰਘ ਹੁੰਦਾ ਏ, ਇੱਕ ਹੋਰ ਹੁੰਦਾ ਏ, ਠੀਕ ਹੈ। ਤਾਂ ਉਹਨਾਂ 'ਤੇ ਹੀ ਜਿਹੜੀ ਕਹਾਣੀ ਹੈ, ਕਰਮ ਸਿੰਘ ਅਤੇ ਮਾਨ ਸਿੰਘ, ਉਹਨਾਂ 'ਤੇ ਹੀ ਪੂਰੀ ਕਹਾਣੀ ਜਿਹੜੀ ਹੈ ਇਹ ਚੱਲਦੀ ਹੈ, ਠੀਕ ਹੈ। ਤਾਂ ਇਹਦੇ ਵਿੱਚੋਂ ਕੋਈ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ, ਤੁਸੀਂ ਜਿਹੜਾ ਆਪਣੇ ਆਪ ਪੜ੍ਹ ਸਕਦੇ ਹੋ। ਜਿਵੇਂ ਦੇਖੋ ਕੁਐਸਚਨ ਆ ਗਿਆ ਕਿ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਧਰਤੀ ਹੇਠਲਾ ਬਲਦ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਤਾਂ ਇਸ ਤਰੀਕੇ ਨਾਲ ਕੁਐਸਚਨ ਘੁਮਾ ਕੇ ਪੁੱਛਿਆ ਜਾ ਸਕਦਾ ਹੈ, ਠੀਕ ਹੈ। ਤਾਂ ਕੌਣ ਸੀਗਾ? ਮਾਨ ਸਿੰਘ ਸੀ, ਠੀਕ ਹੈ। ਤਾਂ ਇਸ ਤਰੀਕੇ ਨਾਲ ਜਿਹੜਾ ਕੁਐਸਚਨ ਪੁੱਛਿਆ ਜਾਏਗਾ ਨਾ, ਉਹ ਘੁਮਾ ਕੇ ਵੀ ਪੁੱਛਿਆ ਜਾ ਸਕਦਾ ਹੈ। ਇਹੀ ਕਹਾਣੀ ਇੰਗਲਿਸ਼ ਲੈਂਗੁਏਜ ਦੇ ਵਿੱਚ ਵੀ ਹੈਗੀ ਹੈ, P S E B board ਦੇ ਵਿੱਚ ਹੀ ਹੈ, I think plus two class ਦੇ ਵਿੱਚ ਹੈ ਇਹ ਕਹਾਣੀ। ਜਿਹੜਾ ਆਪਣਾ ਹਾਂ ਲਾਜ਼ਮੀ ਇੰਗਲਿਸ਼ ਹੁੰਦੀ ਹੈ, ਜਨਰਲ ਇੰਗਲਿਸ਼ ਹੈ ਜਿਹੜੀ ਆਪਣੀ ਪਲੱਸ ਵਨ ਦੇ ਵਿੱਚ, ਉਹਦੇ ਵਿੱਚ ਇਹ ਕਹਾਣੀ ਇੰਗਲਿਸ਼ ਦੇ ਵਿੱਚ ਵੀ ਦਿੱਤੀ ਹੋਈ ਹੈ ਫਿਲਹਾਲ, ਠੀਕ ਹੈ। ਤਾਂ ਵੱਧਦੇ ਹਾਂ ਜੀ ਆਪਾਂ ਅੱਗੇ। ਤਾਂ ਇਹ ਕੁਛ ਕੁਐਸਚਨ ਇਹਨਾਂ ਨੂੰ ਜ਼ਰੂਰ ਪੜ੍ਹ ਲਿਓ। ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਇਹਨਾਂ ਨੇ ਜਿਹੜੀ ਆਪਣੀ ਦਸਵੀਂ ਆ ਉੱਨੀ ਸੌ ਛੱਤੀ ਦੇ ਵਿੱਚ ਕੰਪਲੀਟ ਕੀਤੀ ਸੀ, ਜਿਹੜਾ ਕਿ ਸ਼ੇਖੂਪੁਰਾ ਦੇ ਵਿੱਚ, ਜਿਹੜਾ ਪਾਕਿਸਤਾਨ ਦੇ ਵਿੱਚ ਹੈ। ਫਿਰ ਆਪਣੀ ਐਮ ਏ ਅੰਮ੍ਰਿਤਸਰ ਤੋਂ ਕੰਪਲੀਟ ਕਰੀ ਹੈ। ਕਲੀਅਰ ਹੈ? ਉਸ ਤੋਂ ਬਾਅਦ ਇਹਨਾਂ ਦੀ ਜੇ ਕਹਾਣੀ ਸੰਗ੍ਰਹਿ ਦੀ ਗੱਲ ਕਰੀਏ ਤਾਂ ਛਾਹ ਵੇਲਾ ਕਹਾਣੀ ਇਹਨਾਂ ਦੀ ਹੈ, ਠੀਕ ਹੈ। ਕਹਾਣੀ ਸੰਗ੍ਰਹਿ ਯਾਨੀ ਇਹਨਾਂ ਦੇ ਵਿੱਚ ਹੋਰ ਵੀ ਕਹਾਣੀਆਂ ਨੇ, ਛਾਹ ਵੇਲਾ ਕਹਾਣੀ ਕਹਾਣੀ ਸੰਗ੍ਰਹਿ ਦੇ ਵਿੱਚ ਹੋਰ ਵੀ ਕਹਾਣੀਆਂ ਨੇ, ਠੀਕ ਹੈ। ਧਰਤੀ ਅਤੇ ਆਕਾਸ਼ ਕਹਾਣੀ ਸੰਗ੍ਰਹਿ ਵੀ ਕੁਲਵੰਤ ਸਿੰਘ ਵਿਰਕ ਦਾ ਹੈ। ਤੂੜੀ ਦੀ ਪੰਡ, ਇੱਕ ਸਕੇ ਹੰਬਾਰ, ਇੱਕ ਦੁੱਧ ਦਾ ਛੱਪੜ, ਗੋਲਾਂ, ਵਿਰਕ ਦੀਆਂ ਕਹਾਣੀਆਂ, ਅਤੇ ਇਹ ਸਾਰੀਆਂ ਜਿਹੜੀਆਂ ਨਵੇਂ ਲੋਕ, ਇਹਨਾਂ ਦੀ ਜਿਹੜੀ ਨਵੇਂ ਲੋਕ ਕਹਾਣੀਆਂ, ਇਹ ਸਭ ਤੋਂ ਜ਼ਿਆਦਾ ਪ੍ਰਸਿੱਧ ਹੋਈ ਸੀ, ਠੀਕ ਹੈ। ਦੁਆਦਸ਼ੀ, ਅਸਤਬਾਜੀ, ਮੇਰੀਆਂ ਸਾਰੀਆਂ ਕਹਾਣੀਆਂ, ਤਾਂ ਇਹ ਸਾਰੀਆਂ ਰਚਨਾਵਾਂ ਕਿਹਦੀਆਂ ਨੇ ਜੀ? ਇਹ ਹੈਗੀਆਂ ਨੇ ਕੁਲਵੰਤ ਸਿੰਘ ਵਿਰਕ ਦੀਆਂ।
ਠੀਕ ਹੈ। ਉਸ ਤੋਂ ਬਾਅਦ ਉਹ ਕਹਾਣੀਆਂ ਜਿਹੜੀਆਂ ਬਹੁਤ ਜ਼ਿਆਦਾ ਪੋਪੂਲਰ ਹੋਈਆਂ ਨੇ, ਸਭ ਤੋਂ ਪਹਿਲੀ ਹੈਗੀ ਹੈ ਧਰਤੀ ਹੇਠਲਾ ਬਲਦ। ਸ਼ੇਰਨੀਆਂ ਕਹਾਣੀ ਵੀ ਬਹੁਤ ਜ਼ਿਆਦਾ ਫੇਮਸ ਹੋਈ ਹੈ ਇਹਨਾਂ ਦੀ, ਬਹੁਤ ਹੀ ਜ਼ਿਆਦਾ ਵਧੀਆ ਕਹਾਣੀ ਹੈ ਇਹ, ਕਦੇ ਮੌਕਾ ਮਿਲੇ ਤਾਂ ਜ਼ਰੂਰ ਪੜ੍ਹਿਓ, ਠੀਕ ਹੈ। ਖੱਬਲ ਕਹਾਣੀ ਵੀ ਇਹਨਾਂ ਦੀ ਲਿਖੀ ਹੋਈ ਹੈ, ਰਸ ਭਰੀਆਂ। ਅੱਗੇ ਆਪਣੇ ਕੋਲ ਹੈਗਾ ਏ ਅਨੁਵਾਦ ਵੀ ਇਹਨਾਂ ਨੇ ਕੀਤਾ ਏ, ਠੀਕ ਹੈ। ਅਨੁਵਾਦ ਕਿਹੜਾ ਏ? ਸ਼ਸਤਰਾਂ ਤੋਂ ਵਿਦਾਇਗੀ, ਇਹ ਅਨੁਵਾਦ ਵੀ ਇਹਨਾਂ ਦੇ ਦੁਆਰਾ ਜਿਹੜਾ ਕੀਤਾ ਗਿਆ ਸੀ, ਠੀਕ ਹੈ। ਤਾਂ ਇਹ ਕਹਾਣੀਆਂ ਨੇ ਜਿਹੜੀਆਂ ਨੇ ਤੁਸੀਂ ਨੋਟ ਕਰ ਲਿਓ। ਕੁਐਸਚਨ ਆ ਸਕਦਾ ਖੱਬਲ ਕਹਾਣੀ ਕਿਸ ਦੇ ਦੁਆਰਾ ਲਿਖੀ ਹੋਈ ਹੈ। ਦੇਖੋ, ਦੋ ਹੀ ਤਰੀਕੇ ਨਾਲ ਕੁਐਸਚਨ ਆਏਗਾ, ਜਿਵੇਂ ਪਹਿਲਾਂ ਤਾਂ ਰਚਨਾ ਦਾ ਨਾਮ ਦੇਤਾ, ਖੱਬਲ ਕਹਾਣੀ ਕਿਸ ਦੇ ਦੁਆਰਾ ਲਿਖੀ ਹੋਈ ਹੈ, ਚਾਰ ਲੇਖਕਾਂ ਦਾ ਜਾਂ ਚਾਰ ਕਹਾਣੀਕਾਰਾਂ ਦਾ ਨਾਮ ਦਿੱਤਾ, ਠੀਕ ਹੈ। ਇਸ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ। ਦੂਜਾ, ਕੁਲਵੰਤ ਸਿੰਘ ਵਿਰਕ ਦੀ ਕਿਹੜੀ ਕਹਾਣੀ ਹੈ? ਤਾਂ ਚਾਰ ਅਲੱਗ-ਅਲੱਗ ਕਹਾਣੀਆਂ ਦੇ ਨਾਮ ਹੋਣਗੇ, ਉਹਨਾਂ ਵਿੱਚੋਂ ਇੱਕ ਸਹੀ ਆਨਸਰ ਹੋਏਗਾ। ਤਾਂ ਇਹੀ ਦੋ ਮੈਥਡ ਨੇ ਜੀ ਜਿਹਦੇ ਅਕੋਰਡਿੰਗ ਕੁਐਸਚਨ ਪੁੱਛਿਆ ਜਾ ਸਕਦਾ ਹੈ। ਤਾਂ ਮੇਨ ਤੁਹਾਨੂੰ ਚੀਜ਼ ਜਿਹੜੀ ਹੈ ਕਹਾਣੀਆਂ ਯਾਦ ਹੋਣ, ਤਾਂ ਹੀ ਫਿਰ ਉਸ ਤੋਂ ਬਾਅਦ ਫਿਰ ਚਾਹੇ ਕੁਐਸਚਨ ਨੂੰ ਕਿਸੇ ਵੀ ਤਰੀਕੇ ਨਾਲ ਐਗਜ਼ਾਮੀਨਰ ਘੁਮਾ ਲਵੇ, ਤੁਸੀਂ ਮਾਰ ਨਹੀਂ ਖਾਓਗੇ, ਠੀਕ ਹੈ। ਬਹੁਤ ਵਧੀਆ ਤੁਹਾਡਾ ਜਿਹੜਾ ਪੇਪਰ ਹੈ ਕਵਰ ਅਪ ਹੋ ਜਾਏਗਾ। ਉਸ ਤੋਂ ਬਾਅਦ ਅਨੁਵਾਦ ਪੜ੍ਹ ਚੁੱਕੇ ਹਾਂ ਜੀ ਆਪਾਂ। ਤਾਂ ਇਹਨਾਂ ਬਾਰੇ ਕੁਛ ਕਿਤਾਬਾਂ ਵੀ ਲਿਖੀਆਂ ਗਈਆਂ ਸੀਗੀਆਂ। ਵਰਿਆਮ ਸਿੰਘ ਸੰਧੂ ਨੇ ਇਹਨਾਂ 'ਤੇ ਕਿਤਾਬ ਲਿਖੀ ਹੈ ਜੀ, ਕੁਲਵੰਤ ਸਿੰਘ ਵਿਰਕ ਦੀ ਕਹਾਣੀ, ਠੀਕ ਹੈ। ਡਾਕਟਰ ਰਣਧੀਰ ਸਿੰਘ ਨੇ ਵੀ ਲਿਖੀ ਹੈ, ਠੀਕ ਹੈ। ਤਾਂ ਇਹ ਵੀ ਤੁਸੀਂ ਜਿਹੜਾ ਪੜ੍ਹ ਸਕਦੇ ਹੋ। ਇਸ ਤੋਂ ਬਿਨਾਂ ਇਹਨਾਂ ਨੂੰ ਇਨਾਮ ਮਿਲੇ ਸੀ, ਭਾਸ਼ਾ ਵਿਭਾਗ ਪੰਜਾਬ ਵੱਲੋਂ ਇਹਨਾਂ ਨੂੰ ਉੱਨੀ ਸੌ ਉਣਾਹਠ ਦੇ ਵਿੱਚ ਇਨਾਮ ਮਿਲਿਆ ਸੀ। ਸਾਹਿਤ ਅਕਾਦਮੀ ਇਨਾਮ ਇਹਨਾਂ ਨੂੰ ਉੱਨੀ ਸੌ ਅਠਾਹਠ ਦੇ ਵਿੱਚ ਮਿਲਿਆ ਸੀ, ਠੀਕ ਹੈ। ਤਾਂ ਇਹ ਜਿਹੜਾ ਤੁਸੀਂ ਇੱਥੇ ਨੋਟ ਕਰ ਸਕਦੇ ਹੋ। ਇਸ ਤੋਂ ਬਿਨਾਂ ਹੁਣ ਜੇ ਆਪਾਂ ਗੱਲ ਕਰੀਏ, ਵਿਰਕ ਦੀਆਂ ਸਾਰੀਆਂ ਹੀ ਕਹਾਣੀਆਂ ਭਾਰਤੀ ਅਤੇ ਵਿਦੇਸ਼ੀ ਭਾਸ਼ਾਵਾਂ ਵਿੱਚ ਜਿਹੜੀਆਂ ਨੇ ਅਨੁਵਾਦ ਹੋਈਆਂ ਨੇ, ਯਾਨੀ ਟਰਾਂਸਲੇਟ ਹੋਈਆਂ ਨੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਜਿਹੜੀ ਧਰਤੀ ਹੇਠਲਾ ਬਲਦ ਹੈ, ਇਹ ਕਹਾਣੀ ਇੰਗਲਿਸ਼ ਦੇ ਵਿੱਚ ਵੀ ਹੈਗੀ ਹੈ, ਹਾਲਾਂਕਿ ਪੰਜਾਬ ਬੋਰਡ ਦੇ ਵਿੱਚ ਹੀ ਹੈ, ਠੀਕ ਹੈ। ਧਰਤੀ ਹੇਠਲਾ ਬਲ ਬਲਦ ਜਿਹੜੀ ਕਹਾਣੀ ਹੈ, ਇਹ ਉਹਨਾਂ ਦੀ ਇੱਕ ਪੁਸਤਕ ਰੂਸ ਵਿੱਚ ਪ੍ਰਕਾਸ਼ਿਤ ਹੋਈ ਹੈ, ਠੀਕ ਹੈ। ਇਸ ਤੋਂ ਬਿਨਾਂ ਦੁੱਧ ਦਾ ਛੱਪੜ, ਖੱਬਲ ਟੈਲੀਵਿਜ਼ਨ 'ਤੇ ਨਾਟਕ ਰੂਪ ਵਿੱਚ ਪੇਸ਼ ਕੀਤੀਆਂ ਗਈਆਂ। ਇਹ ਨੋਟ ਕਰ ਲਿਓ ਜੀ, ਕਿਹੜੀਆਂ ਕਿਹੜੀਆਂ ਕਹਾਣੀਆਂ ਟੀ ਵੀ ਦੇ ਉੱਪਰ ਆ ਚੁੱਕੀਆਂ ਨੇ ਫਿਲਮਾਂ ਦੇ ਰੂਪ ਵਿੱਚ, ਤਾਂ ਉਹ ਹੈਗੀ ਧਰਤੀ ਹੇਠਲਾ ਬਲਦ, ਦੁੱਧ ਦਾ ਛੱਪੜ, ਖੱਬਲ, ਠੀਕ ਹੈ। ਇਹ ਤਿੰਨ ਫਿਲਮਾਂ ਜਿਹੜੀਆਂ ਨੇ ਆ ਚੁੱਕੀਆਂ ਨੇ, ਇਹਨਾਂ ਦੀ ਕਹਾਣੀ ਜਿਹੜੀ ਹੈ ਕਹਾਣੀ ਦੇ ਬੇਸ 'ਤੇ ਆਈਆਂ ਨੇ। ਕਲੀਅਰ ਹੈ? ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਜੀ। ਅੱਗੇ ਇਹਨਾਂ ਬਾਰੇ ਹੈਗਾ ਆਪਣੇ ਕੋਲ, ਕੁਲਵੰਤ ਸਿੰਘ ਵਿਰਕ ਨੇ ਅੱਠ ਕਹਾਣੀ ਸੰਗ੍ਰਹਿ ਜ ਸਾਹਿਤ ਜਗਤ ਨੂੰ ਦਿੱਤੇ ਨੇ। ਛਾਹ ਵੇਲਾ, ਅੱਛਾ ਇਹਨਾਂ ਦੇ ਸੰਨ ਯਾਦ ਕਰ ਲਿਓ, ਜਿਵੇਂ ਉੱਨੀ ਸੌ ਪੰਜਾਹ ਦੇ ਵਿੱਚ ਛਾਹ ਵੇਲਾ, ਧਰਤੀ ਤੇ ਆਕਾਸ਼, ਤੂੜੀ ਦੇ ਪੰਡ, ਏਕਸ ਕੇ ਹੰਬਾਰਿਕ, ਠੀਕ ਹੈ, ਗੋਲਾ। ਤਾਂ ਇਹ ਜਿਹੜੀਆਂ ਕਹਾਣੀ ਸੰਗ੍ਰਹਿ ਨੇ, ਅੱਠ ਕਹਾਣੀ ਸੰਗ੍ਰਹਿ ਕੁਲਵੰਤ ਸਿੰਘ ਵਿਰਕ ਨੇ ਦਿੱਤੇ ਨੇ, ਠੀਕ ਹੈ। ਕਹਾਣੀ ਸੰਗ੍ਰਹਿ ਦੁੱਧ ਦਾ ਛੱਪੜ ਨੂੰ ਉੱਨੀ ਸੌ ਉਣਾਹਠ ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਇਨਾਮ ਮਿਲਿਆ ਸੀ ਅਤੇ ਨਵੇਂ ਲੋਕ ਉੱਨੀ ਸੌ ਉਣਹੱਤਰ, ਯਾਨੀ ਨਵੇਂ ਲੋਕ ਜਿਹੜੀ ਕਹਾਣੀ ਸੀਗੀ ਉਹਦੇ ਲਈ ਉੱਨੀ ਸੌ ਉਣਹੱਤਰ ਨੂੰ ਵੀ ਇਹਨਾਂ ਨੂੰ ਜਿਹੜਾ ਸਾਹਿਤ ਅਕਾਦਮੀ ਵੱਲੋਂ ਇਨਾਮ ਜਿਹੜਾ ਉਹ ਦਿੱਤਾ ਗਿਆ ਸੀ, ਠੀਕ ਹੈ। ਉਸ ਤੋਂ ਬਿਨਾਂ ਵਿਰਕ ਦੀਆਂ ਕਹਾਣੀਆਂ ਵਿੱਚ ਪੰਜਾਬੀ ਸਮਾਜਿਕ ਸੱਭਿਆਚਾਰਕ ਪਰੰਪਰਾਵਾਂ ਨਾਲ ਲਬਰੇਜ਼ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਖੂਬਸੂਰਤ ਪੇਸ਼ਕਾਰੀ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਉਸ ਦੀ ਸੂਖਮ ਦ੍ਰਿਸ਼ਟੀ ਆਮ ਜਿਹੀਆਂ ਲੱਗਦੀਆਂ ਘਟਨਾਵਾਂ ਵਿੱਚੋਂ ਵੀ ਜਿਹੜੀ ਹੈ ਵਿਲੱਖਣਤਾ ਲੱਭ ਲੈਂਦੀ ਹੈ। ਇਸੇ ਕਰਕੇ ਹੀ ਪ੍ਰਸਿੱਧ ਕਹਾਣੀਕਾਰ ਅਜੀਤ ਕੌਰ ਉਸਨੂੰ ਪੰਜਾਬੀ ਕਹਾਣੀ ਦਾ ਬਾਦਸ਼ਾਹ ਕਹਿੰਦੀ ਹੈ। ਇਹ ਲਾਈਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਨੋਟ ਕਰ ਲਓ। ਕੁਐਸਚਨ ਆ ਸਕਦਾ ਕਿ ਪ੍ਰਸਿੱਧ ਕਹਾਣੀਕਾਰ ਅਜੀਤ ਕੌਰ ਦੇ ਕੌਰ ਨੇ ਕਿਸ ਨੂੰ ਕਿਹਾ ਹੈ ਕਿ ਪੰਜਾਬੀ ਕਹਾਣੀ ਦਾ ਬਾਦਸ਼ਾਹ ਹੈ?
ਤਾਂ ਪੰਜਾਬੀ ਕਹਾਣੀ ਦਾ ਬਾਦਸ਼ਾਹ ਕਿਹਨੂੰ ਕਿਹਾ ਜਾਂਦਾ ਹੈ ਜੀ? ਕੁਲਵੰਤ ਸਿੰਘ ਵਿਰਕ ਨੂੰ ਕਿਹਾ ਜਾਂਦਾ ਹੈ। ਤੇ ਇਹ ਸਟੇਟਮੈਂਟ ਕਿਹਨੇ ਦਿੱਤੀ ਸੀ ਬਾਦਸ਼ਾਹ ਵਾਲੀ? ਇਹ ਦਿੱਤੀ ਸੀ ਜੀ ਪ੍ਰਸਿੱਧ ਕਹਾਣੀਕਾਰ ਨੇ ਅਜੀਤ ਕੌਰ ਨੇ, ਠੀਕ ਹੈ। ਉਹਨਾਂ ਨੇ ਜਿਹੜੀ ਇਹ ਸਟੇਟਮੈਂਟ ਦਿੱਤੀ ਸੀ, ਪੰਜਾਬੀ ਕਹਾਣੀ ਦਾ ਬਾਦਸ਼ਾਹ ਜਿਹੜਾ ਹੈ ਕੁਲਵੰਤ ਸਿੰਘ ਵਿਰਕ ਨੂੰ ਕਿਹਾ ਸੀ। ਤਾਂ ਇਹ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਿਓ। ਤਾਂ ਇਹ ਹੈਗਾ ਸੀ ਅੱਜ ਦਾ ਚੈਪਟਰ, ਬਹੁਤ ਛੋਟਾ ਜਿਹਾ ਚੈਪਟਰ ਸੀ ਲੇਕਿਨ ਇੰਪੋਰਟੈਂਟ ਚੈਪਟਰ ਸੀ। ਜਿੰਨੀਆਂ ਵੀ ਮੈਂ ਤੁਹਾਨੂੰ ਚੀਜ਼ਾਂ ਦੱਸਦੀਆਂ ਨੇ, ਇਹ ਸਾਰੀਆਂ ਨੋਟ ਕਰ ਲਿਆ ਕਰੋ, ਕਾਪੀ 'ਤੇ ਲਿਖ ਲਿਆ ਕਰੋ। ਦੇਖੋ, ਨੋਟਸ ਬਣਾਓਗੇ ਤੁਹਾਡਾ ਹੀ ਫਾਇਦਾ ਹੋਏਗਾ। ਪੀ ਡੀ ਐਫ ਤਾਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਹੀ ਜਾਂਦਾ ਏ, ਬਟ ਜੇ ਤੁਸੀਂ ਆਪਣੇ ਹੱਥਾਂ ਨਾਲ ਲਿਖੋਗੇ ਤਾਂ ਤੁਹਾਨੂੰ ਦੋ ਟਾਈਮ ਯਾਦ ਰਹੂਗਾ। ਇੱਕ ਤਾਂ ਤੁਸੀਂ ਪੜ੍ਹੋਗੇ, ਪੜ੍ਹਿਆ ਫੋਨ 'ਚੋਂ ਸਕਿੱਪ ਹੋ ਗਿਆ ਹੈ ਨਾ ਥੋੜ੍ਹੀ ਦੇਰ ਬਾਅਦ, ਪਰ ਜਦੋਂ ਪੜ੍ਹੋਗੇ, ਫਿਰ ਲਿਖੋਗੇ, ਫਿਰ ਉਹਨੂੰ ਰਿਵਾਈਜ਼ ਕਰੋਗੇ, ਤੁਹਾਡੇ ਦਿਮਾਗ ਦੇ ਵਿੱਚ ਲੰਬੇ ਸਮੇਂ ਲਈ ਜਿਹੜੀਆਂ ਚੀਜ਼ਾਂ ਨੇ ਉਹ ਰਹਿ ਜਾਣਗੀਆਂ। ਤਾਂ ਇਸ ਕਰਕੇ ਲਿਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਬਾਕੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਵੀ ਜਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਉਹ ਵੀ ਜਿਹੜੀ ਆ ਘਰ ਬੈਠੇ ਬੈਸਟ ਬੁੱਕਸ ਦੇ ਦੁਆਰਾ ਜਿਹੜੀ ਹੈ ਤਿਆਰੀ ਕਰ ਸਕਣ, ਠੀਕ ਹੈ। ਬਾਕੀ ਜੇਕਰ ਕਿਸੇ ਪੁਆਇੰਟ ਨੂੰ ਲੈ ਕੇ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਆਪਣਾ ਸਿਲੇਬਸ ਜਿਹੜਾ ਇਸਦਾ ਆਲਮੋਸਟ ਕਵਰ ਹੈ, ਸਿਰਫ ਲਾਸਟ ਚੈਪਟਰ ਰਹਿ ਗਿਆ ਆਪਣਾ ਵਰਿਆਮ ਸਿੰਘ ਸੰਧੂ, ਇੰਪੋਰਟੈਂਟ ਚੈਪਟਰ ਹੈ। ਇਸ ਤੋਂ ਬਾਅਦ ਫਿਰ ਆਪਣੇ ਸਾਰੇ ਚੈਪਟਰ ਜਿਹੜੇ ਨੇ ਕੰਪਲੀਟ ਹੋ ਚੁੱਕੇ ਨੇ ਜੀ ਪੰਜਾਬੀ ਸਾਹਿਤ ਦੇ, ਠੀਕ ਹੈ। ਸਾਰਾ ਆਪਣਾ ਜਿੰਨਾ ਵੀ ਦੇਖੋ ਰੈਗੂਲਰ ਕਲਾਸਿਸ ਲਗਾਈਆਂ ਨੇ, ਇੱਕ ਇੱਕ ਕਰਕੇ ਸਾਰੇ ਚੈਪਟਰ ਜਿਹੜੇ ਨੇ ਆਪਾਂ ਨੇ ਕਵਰ ਕਰੇ ਨੇ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਧਿਆਨ ਨਾਲ ਨਹੀਂ ਦੇਖੀਆਂ ਤਾਂ ਜ਼ਰੂਰ ਤੋਂ ਦੇਖੋ ਉਹਨਾਂ ਨੂੰ, ਠੀਕ ਹੈ, ਤਾਂ ਕਿ ਤੁਹਾਡਾ ਕੋਈ ਵੀ ਕੁਐਸਚਨ, ਕੋਈ ਵੀ ਪੁਆਇੰਟ ਦੇ ਵਿੱਚ ਜਿਹੜਾ ਤੁਹਾਡਾ ਕੋਈ ਦਿੱਕਤ ਨਾ ਆਵੇ। ਕਲੀਅਰ ਹੈ? ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.